ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਵਾਰ-ਵਾਰ ਮੰਗ ਕੀਤੀ ਜਾ ਰਹੀ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ, ਵੱਡੀਆਂ ਮੱਛੀਆਂ ਨੂੰ ਕਦੋਂ ਫੜਿਆ ਜਾਵੇਗਾ? ਵੱਡੇ ਮਗਰਮੱਛ ਨਸ਼ਾ ਤਸਕਰ ਨੇ, ਸ- ਸਰਕਾਰ ਉਹਨਾਂ ਨੂੰ ਸਹਾਰਾ ਦੇ ਰਹੀ ਹੈ, ਸਰਕਾਰ ਦੀ ਆੜ ਦੇ ਵਿੱਚ ਉਹ ਨਸ਼ਾ ਵੇਚ ਰਹੇ ਨੇ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਦਿੱਤੇ, ਖਾਸ ਕਰਕੇ ਕਾਲੀ ਥਾਰ ਵਾਲੀ ਬੀਬੀ Amandeep kaur ਨੂੰ ਲੈ ਕੇ। ਦੋ ਵਜੇ ਤੋਂ ਬਾਅਦ ਫੁੱਲ ਸੁਰਖੀਆਂ ਬਟੋਰ ਰਹੀ ਹੈ। ਜ਼ੁਬਾਨ ਤੇ ਬਾਹਰ ਆਈ ਸੀ, ਚਿੱਟਾ ਫੜਿਆ ਗਿਆ, ਕੋਠੀ ਹੈ, ਫਿਰ ਬਾਅਦ ਵਿੱਚ ਖੁਲਾਸੇ ਕੀਤੇ ਪੋਡਕਾਸਟ ਕਰਕੇ ਮੱਕੜ ਹੋਣਾਂ ਕੋਲ ਕਿ ਭਾਈ ਜਿਹੜੀ ਮੇਰੀ ਜਾਇਦਾਦ ਹੈ, ਮੇਰੀ ਅੱਸੀ ਤੋਂ ਨੱਬੇ ਹਜ਼ਾਰ ਰੁਪਏ ਸੈਲਰੀ ਹੈ, ਕੋਠੀ ਤੇ ਮੇਰਾ ਲੋਨ ਚੱਲਦਾ ਹੈ, ਗੱਡੀ ਤੇ ਲੋਨ ਹੈ, ਮੋਟਰਸਾਈਕਲ ਤੇ ਲੋਨ ਹੈ, ਬਾਕੀ ਚੀਜ਼ਾਂ ਵੀ ਸਾਰੀਆਂ ਲੋਨ ਤੇ ਚੱਲ ਰਹੀਆਂ ਨੇ। ਹਾਲਾਂਕਿ ਸਿਮਰਨ ਜਿਹੜੇ ਮੱਕੜ ਸਾਹਿਬ ਸੀ, ਉਹਨਾਂ ਨੇ ਵਾਰ-ਵਾਰ Amandeep kaur ਨੂੰ ਇਹਨਾਂ ਗੱਲਾਂ ਉੱਤੇ ਝੂਠਾ ਠਹਿਰਾਇਆ। ਉਹਨੇ ਇੱਕ ਪੋਡਕਾਸਟ ਨਹੀਂ ਕੀਤਾ, ਉਹਨੇ ਦੋ ਤੋਂ ਤਿੰਨ ਪੋਡਕਾਸਟ ਕੀਤੇ, ਇੰਟਰਵਿਊ, ਯਾਨੀ ਕਿ ਮੈਂ ਸੁਰਖੀਆਂ ਦੇ ਵਿੱਚ ਬਣੀ ਰਵਾਂ, ਆਪਣੇ ਆਪ ਨੂੰ ਦੱਸਾਂ ਕਿ ਮੈਂ ਬਿਲਕੁਲ ਸਹੀ ਹਾਂ, ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਬਿਲਕੁਲ ਗਲਤ ਹੈ। ਲੇਕਿਨ ਅੱਜ ਟਿੱਕੇ ਚੜ੍ਹ ਗਏ ਵਿਜੀਲੈਂਸ ਦੇ। ਕਿੱਥੇ ਚੜ੍ਹੀ? ਉਹ ਵੀ ਪੰਜਾਬ ਦੀ ਮਸ਼ਹੂਰ ਗਾਇਕਾ ਅਫਸਾਨਾ ਖਾਨ ਦੇ ਘਰ ਦੇ ਵਿੱਚ ਵਿਜੀਲੈਂਸ ਵੱਲੋਂ ਗ੍ਰਿਫਤਾਰੀ ਕੀਤੀ ਜ- ਕੀਤੀ ਗਈ ਅਤੇ ਇਹ ਵੀ ਖੁਲਾਸੇ ਕੀਤੇ ਗਏ ਵਿਜੀਲੈਂਸ ਵਿਭਾਗ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਿ ਕਰੋੜ ਰੁਪਏ ਦੀ ਜਾਇਦਾਦ ਬਿਲਕੁਲ ਸਹੀ ਹੈ, ਲੇਕਿਨ ਉਨਤਾਲੀ ਲੱਖ ਰੁਪਏ ਕਿੱਥੋਂ ਆਇਆ? ਪੰਜਾਬੀਓ ਦੇਖ ਦੇਖੋ, ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਨਸ਼ਾ ਖਤਮ ਕਰਨ ਦੇ ਲਈ ਇੱਕ ਬੜੀ ਵੱਡੀ ਮੁਹਿੰਮ ਚਲਾ ਕੇ ਬੈਠੀ ਹੋਈ ਹੈ, ਦੂਸਰੇ ਪਾਸੇ ਇਹਨਾਂ ਅਸੀਂ ਦੁੱਧ ਦੀ ਰਾਖੀ ਬਿੱਲੇ ਪਾਏ ਹੋਏ ਨੇ ਜਾਂ ਵਾੜ ਹੀ ਖੇਤ ਨੂੰ ਖਾਈ ਜਾ ਰਹੀ ਹੈ। ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਇਸ ਦੇ ਵਿੱਚ ਕੱਲੀ ਬੀਬੀ Amandeep kaur ਕਾਂਸਟੇਬਲ ਕਾਲੀ ਥਾਰ ਵਾਲੀ ਇੰਸਟਾਗ੍ਰਾਮ ਦੀ ਕਵੀਨ ਨਹੀਂ ਹੈ, ਇਸ ਦੇ ਵਿੱਚ ਵੱਡੇ ਅਫਸਰ ਵੀ ਨੇ, ਇਸ ਦੇ ਵਿੱਚ ਮੌਜੂਦਾ ਪਾਰਟੀ ਦੇ ਕੁਝ ਲੋਕ ਵੀ ਨੇ, ਚਾਹੇ ਉਹ ਮੰਤਰੀ ਹੋ ਸਕਦਾ ਹੈ, ਚਾਹੇ ਉਹ ਵਿਧਾਇਕ ਹੋ ਸਕਦੇ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵਾਰ-ਵਾਰ ਕਹਿੰਦੇ ਸੀ ਕਿ ਆਈਪੀਐਸ ਅਫਸਰ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਆਡੀਓ ਵਾਇਰਲ ਹੁੰਦੀ ਹੈ ਜਿੱਥੇ ਫੋਨ ਤੇ ਗੱਲਬਾਤ ਕੀਤੀ ਜਾਂਦੀ ਹੈ ਇੱਕ ਮੁਲਾਜ਼ਮ ਵੱਲੋਂ, ਬਾਅਦ ਵਿੱਚ ਉਹ ਵੀਡੀਓ ਹਟਾ ਦਿੱਤੀ ਗਈ, ਲੇਕਿਨ ਸੁਖਪਾਲ ਸਿੰਘ ਖਹਿਰਾ ਦੀ ਜ਼ੁਬਾਨ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫੁੱਲ ਚੜ੍ਹਾ ਦਿੱਤੇ ਨੇ। ਹੁਣ ਕਿਹੜੇ ਚਿਹਰੇ ਵੱਡੇ ਆਉਣਗੇ, ਕਿੱਥੋਂ ਤੱਕ ਇਹ ਸਿਸਟਮ ਚੱਲਦਾ ਹੈ, ਇਸ ਪੈਸਾ ਕਿਵੇਂ ਅੱਗੇ ਭੇਜਿਆ ਜਾਂਦਾ ਹੈ, ਕਿਹਨਾਂ ਦੇ ਮਹੀਨੇ ਮੁੱਕੇ ਹੁੰਦੇ ਨੇ, ਕਿਹਨਾਂ ਦੀ ਆੜ ਦੇ ਵਿੱਚ ਉਨਤਾਲੀ ਲੱਖ ਰੁਪਏ ਦੀ ਐਕਸਟਰਾ ਜਾਇਦਾਦ ਬਣਾਈ ਹੈ Amandeep kaur ਨੇ, ਕਿਵੇਂ ਚਿੱਟਾ ਵੇਚਿਆ ਗਿਆ, ਕਿਸ ਤਰ੍ਹਾਂ ਵੇਚਿਆ ਗਿਆ, ਕਿਹਨਾਂ ਨੂੰ ਵੇਚਿਆ ਗਿਆ, ਕਿਹਨਾਂ ਨੂੰ ਮਹੀਨਾ ਦਿੱਤਾ ਗਿਆ, ਇਹ ਸਾਰੇ ਖੁਲਾਸੇ ਰਾਤੋਂ ਰਾਤ ਹੀ ਹੋ ਜਾਣਗੇ, ਕਿਉਂਕਿ ਹੁਣ ਪੂਰੀ ਤਰ੍ਹਾਂ ਸ਼ਿਕੰਜੇ ਵਿੱਚ ਫਸੀ ਹੈ Amandeep kaur, ਜੋ ਕਾਂਸਟੇਬਲ ਹੈ। ਇਹ ਉਹ ਪਹਿਲਾਂ ਇਹ ਉਸ ਨੂੰ ਝਟਕਾ ਨਹੀਂ ਹੈ, ਇਸ ਤੋਂ ਪਹਿਲਾਂ ਉਸ ਨੂੰ ਤਿੰਨ ਵਾਰ ਝਟਕੇ ਲੱਗੇ ਹੋਏ ਨੇ, ਲੇਕਿਨ ਉਹ ਕਾਫੀ ਸੁਰਖੀਆਂ ਦੇ ਵਿੱਚ ਬਣੀ ਰਹੀ। ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਦੇ ਪੱਤਰਕਾਰਾਂ ਵੱਲੋਂ ਵਾਰ-ਵਾਰ ਉਸ ਦੀਆਂ ਕੋਠੀ ਦੀਆਂ ਤਸਵੀਰਾਂ ਦਿਖਾ ਕੇ ਕਿਹਾ ਗਿਆ ਕਿ ਭਾਈ ਆ ਜਾਇਦਾਦ ਦੀ ਇਨਵੈਸਟੀਗੇਸ਼ਨ ਹੋਵੇ, ਇਹਦੇ ਉੱਤੇ ਬਲਡੋਜ਼ਰ ਚਲਾਓ, ਇਹਦੇ ਉੱਤੇ ਪੀਲਾ ਪੰਜਾ ਚਲਾਓ। ਲੇਕਿਨ ਹੁਣ ਪੰਜਾਬ ਸਰਕਾਰ ਅਤੇ ਵਿਜੀਲੈਂਸ ਵਿਭਾਗ ਨੇ ਉਸ ਦੀ ਸਾਰੀ ਜਾਇਦਾਦ, ਸੂਤਰ ਦੱਸਦੇ ਨੇ ਕਿ ਕੁਰਕੀ ਕਰ ਲਈ ਹੈ, ਜ਼ਬਤ ਕਰ ਲਈ ਹੈ। ਧੰਨਵਾਦ।